ਕਿ ਰਹਿਮ ਕਰੋ, ਪਿੰਡਾਂ ਦੀਆਂ ਜ਼ਮੀਨਾਂ ਅਕਵਾਇਰ ਕਰਕੇ ਸ਼ਹਿਰ ਵਸਿਆ। ਅੱਜ ਤੁਸੀਂ ਪਿੰਡਾਂ ਨੂੰ ਉਜਾੜਨ ਤੇ ਹੋਏ ਹੋ, ਜਿਹੜਾ ਕਿ ਸਰਾਸਰ ਗ- ਗਲਤ ਹੈ, ਪਿੰਡਾਂ ਨਾਲ ਧੱਕਾ। ਅੱਜ ਜੇ ਕੋਈ ਘਰ 'ਚ ਆਪਣੇ 'ਚ ਮਾੜੀ ਮੋਟੀ ਤਬਦੀਲੀ ਕਰਕੇ ਕਿਸੇ ਦਾ ਮੰਨ ਲਓ ਫਰਸ਼ ਬੈਠ ਗਿਆ, ਉਹ ਆਪਣੇ ਘਰ 'ਚ ਮਾਰਬਲ ਲਾਣਾ ਚਾਹ ਰਿਹਾ, ਤਾਂ ਉੱਥੇ ਵੀ ਅੱਜ ਕਾਰਪੋਰੇਸ਼ਨ ਵਾਲੇ ਪਹੁੰਚ ਕੇ ਵੀ ਨਾ ਨਾ ਤੁਸੀਂ ਨਹੀਂ ਲਾ ਸਕਦੇ, ਤੁਸੀਂ ਨਕਸ਼ਾ ਪਾਸ ਕਰਾਓ।
ਮੇਰੇ ਮਸਲਾ ਕੋਈ ਐਸਾ ਧਿਆਨ ਦੇ ਵਿੱਚ ਹੈ ਨਹੀਂ ਵੀ ਜਿਹਦੇ ਜਿਹੜੇ ਕਿਹੜੇ ਬਾਈਲਾਜ ਐਸੇ ਨੇ ਜਿਹੜੇ ਲੋਕਾਂ ਨੂੰ ਤੰਗ ਪਰੇਸ਼ਾਨ ਕਰਦੇ ਅਤੇ ਕਿਹੜੇ ਚੇਂਜ ਕਰਨੇ ਨੇ।
ਇਹਨਾਂ ਪਿੰਡਾਂ ਦੇ ਜਿਹੜੇ ਬਾਇਲਾਜ ਹੈ, ਉਹ ਜਿਹੜੇ ਸ਼ਹਿਰ ਵਾਲੇ ਉਹ ਥੋਪੇ ਜਾ ਰਹੇ ਨੇ।
ਦੇਖੋ, ਜਿਹੜੇ ਨੋਟਿਸ ਆ ਰਹੇ ਹੋਣਗੇ, ਮੈਨੂੰ ਨਹੀਂ ਪਤਾ, ਉਹ ਮਿਊਨਿਸਪਲ ਕਾਰਪੋਰੇਸ਼ਨ ਦਾ ਕੰਮ ਹੈ।
ਸੀਵਰੇਜ ਦਾ ਪਾਣੀ ਪੀਣ ਵਾਲੇ ਪਾਣੀ 'ਚ ਮਿਕਸ ਹੋ ਕੇ ਆ ਰਿਹਾ।
ਦੋ ਬੱਚੇ ਮਰ ਗਏ, ਉਹਦਾ ਕੋਈ ਕਿਸੇ ਕਿਸਮ ਦਾ ਕੀਮਤ ਨਹੀਂ ਉਠਾਈ ਜਾ ਸਕਦੀ। ਗਲਤ ਜਿਹੜੀਆਂ ਬਿਲਡਿੰਗਾਂ ਇੱਦਾਂ ਦੀਆਂ ਬਣਨ ਅਤੇ ਬਣ ਜਿਹੜੀਆਂ ਬਣਨ ਤੋਂ ਬਾਅਦ ਡਿੱਗਣ ਜਾਂ ਡਿੱਗਣ ਤੋਂ ਬਾਅਦ ਮਤਲਬ ਜਾਂ ਡਿੱਗਣ ਜਾਂ ਕੋਈ ਕਿਸੇ ਕਿਸਮ ਦੀ ਕੋਈ ਅੱਗ ਲੱਗ ਜਾਵੇ, ਕੋਈ ਕੁਛ ਹੋ ਜਾਵੇ, ਐਸਾ ਘਟਨਾ ਵਾਪਰ ਜਾਵੇ ਅਤੇ ਬੱਚੇ ਜਿਹੜੇ ਅੰਦਰ ਉਹ ਰਹਿ ਜਾਣ, ਮੈਂ ਇਹ ਬਿਲਕੁਲ।
ਸਤਿ ਸ਼੍ਰੀ ਅਕਾਲ ਜੀ, ਮੈਂ ਰੀਤ ਕੌਰ, ਤੁਸੀਂ ਦੇਖ ਰਹੇ ਹੋ Nabaz e punjab channel. Shiromani Akali Dal ਨੇ ਮੋਹਾਲੀ ਦੇ ਪਿੰਡਾਂ ਲਈ ਵੱਖਰੇ ਬਾਇਲਾਜ਼ ਬਣਾਉਣ ਦੀ ਮੰਗ ਕੀਤੀ ਹੈ। ਮੋਹਾਲੀ ਦੇ ਹਲਕਾ ਇੰਚਾਰਜ ਪਰਵਿੰਦਰ ਸਿੰਘ ਸੋਹਾਣਾ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪੰਜਾਬ ਸਰਕਾਰ ਅਤੇ ਨਗਰ ਨਿਗਮ ਪ੍ਰਸ਼ਾਸਨ ਦੀ ਕਾਰਗੁਜ਼ਾਰੀ ਤੇ ਵੱਡੇ ਸਵਾਲ ਵੀ ਚੁੱਕੇ ਨੇ। ਅਕਾਲੀ ਆਗੂ ਪਰਵਿੰਦਰ ਸੋਹਾਣਾ ਨੇ ਕਿਹਾ ਕਿ ਮੋਹਾਲੀ ਦੇ ਛੇ ਪਿੰਡਾਂ ਨੂੰ ਨਗਰ ਨਿਗਮ ਦੀ ਹੱਦ ਵਿੱਚ ਸ਼ਾਮਲ ਕਰਨ ਸਮੇਂ ਵੀ ਲੋਕਾਂ ਨੇ ਇਹ ਮੁੱਦਾ ਚੁੱਪ ਪੂਰੇ ਜੋਰਾਂ ਸ਼ੋਰਾਂ ਦੇ ਨਾਲ ਚੁੱਕਿਆ ਸੀ ਅਤੇ ਆਪਣੇ ਇਤਰਾਜ਼ ਵੀ ਦਰਜ ਕਰਵਾਏ ਸੀ, ਕਿਉਂਕਿ ਇਹ ਪਿੰਡ ਕਾਫੀ ਅਰਸਾ ਦੇ ਪਹਿਲਾਂ ਵਸੇ ਹੋਏ ਨੇ, ਜਿੱਥੇ ਲੋਕ ਆਪਣੀ ਸੁਵਿਧਾ ਮੁਤਾਬਕ ਆਪਣੇ ਘਰ ਬਣਾ ਕੇ ਪਰਿਵਾਰਾਂ ਨਾਲ ਰਹਿ ਰਹੇ ਨੇ। ਪਰੰਤੂ ਜੇ ਕਿਸੇ ਪਿੰਡ ਵਾਸੀ ਨੇ ਹੁਣ ਆਪਣੇ ਘਰ ਜਾਂ ਦੁਕਾਨ ਵਿੱਚ ਕੁਝ ਸੋਧ ਕਰਨੀ ਹੁੰਦੀ ਹੈ ਤਾਂ ਨਗਰ ਨਿਗਮ ਦੀ ਟੀਮ ਮੌਕੇ ਤੇ ਪਹੁੰਚ ਕੇ ਕੰਮ ਰੋਕ ਦਿੰਦੀ ਹੈ। ਅਕਾਲੀ ਆਗੂ ਨੇ ਮੰਗ ਕੀਤੀ ਕਿ ਪਿੰਡਾਂ ਲਈ ਵੱਖਰੇ ਬਾਇਲਾਜ਼ ਬਣਾਏ ਜਾਣ ਅਤੇ ਧੱਕੇ ਨਾਲ ਸ਼ਹਿਰੀ ਕਾਨੂੰਨ ਨਾ ਥੋਪੇ ਜਾਣ।
ਮਾਮਲਾ ਇਹ ਹੈ ਜੀ ਕਿ ਜਿਹੜਾ ਮੋਹਾਲੀ ਸ਼ਹਿਰ ਹੈ, ਮੋਹਾਲੀ ਪਿੰਡ ਤੋਂ ਸ਼ੁਰੂ ਹੋਇਆ ਵਸਣਾ, ਉਹ ਤੋਂ ਬਾਅਦ ਸੱਤ ਪਿੰਡ ਅਹ, ਪਹਿਲਾਂ ਪਹਿਲਾਂ ਮਿਊਨਿਸਪਲ ਕਮੇਟੀ ਸੀਗੀ, ਉਸ ਤੋਂ ਬਾਅਦ ਮਿਊਨਿਸਪਲ ਕਾਰਪੋਰੇਸ਼ਨ ਉਹਦੇ 'ਚ ਸ਼ਾਮਲ ਹੋਏ। ਪਰ ਇਹਨਾਂ ਪਿੰਡਾਂ ਦੇ ਜਿਹੜੇ ਬਾਇਲਾਜ ਹੈ, ਉਹ ਜਿਹੜੇ ਸ਼ਹਿਰ ਵਾਲੇ ਉਹ ਥੋਪੇ ਜਾ ਰਹੇ ਨੇ, ਕਿਉਂਕਿ ਜਿਹੜਾ ਪਿੰਡ ਹੈ ਇਹ ਜਦੋਂ ਅਹ, ਸ਼ਾਮਲ ਹੋਏ ਤਾਂ ਇੱਥੇ ਪੰਚਾਇਤਾਂ ਸੀਗੀਆਂ ਔਰ ਜਿਹੜੇ ਪਿੰਡਾਂ 'ਚ ਮਕਾਨ ਬਣਦੇ ਸੀਗੇ ਉਹ ਪੰਚਾਇਤਾਂ ਉਹਦੀ ਦੇਖ ਰੇਖ ਕਰਦੀਆਂ ਸੀਗੀਆਂ, ਉਹਦੇ ਰੂਲ ਮੁਤਾਬਕ ਉਹ ਬਣਦੇ ਸੀਗੇ। ਪਰ ਉਸ ਤੋਂ ਬਾਅਦ ਕਾਰਪੋਰੇਸ਼ਨ ਆ ਗਈ। ਅੱਜ ਕਾਰਪੋਰੇਸ਼ਨ ਇਹ ਕਹਿ ਰਹੀ ਹੈ ਵੀ ਤੁਸੀਂ ਜਿਹੜੇ ਸ਼ਹਿਰ 'ਚ ਰੂਲ ਹੈ ਅਠੱਤਰ ਸੈਕਟਰ, ਅੱਸੀ ਸੈਕਟਰ, ਉਨਾਸੀ ਸੈਕਟਰ, ਦੋ ਫੇਜ਼, ਪੰਜ ਫੇਜ਼, ਉਹ ਉਹ ਪਿੰਡਾਂ 'ਚ ਫੋਲੋ ਕਰੋ, ਜਦੋਂ ਕਿ ਉਹ ਨਹੀਂ ਹੋ ਸਕਦੇ, ਕਿਉਂਕਿ ਪਿੰਡਾਂ 'ਚ ਦੋ ਤੋਂ ਢਾਈ ਫੁੱਟ ਚੌੜੀਆਂ ਗਲੀਆਂ, ਨਾ ਉੱਥੇ ਐਂਬੂਲੈਂਸ ਜਾਣੀ ਹੈ, ਨਾ ਉੱਥੇ ਫਾਇਰ ਬ੍ਰਿਗੇਡ ਜਾਣੀ ਹੈ।
ਸੋ ਇਸ ਕਰਕੇ ਅੱਜ ਪੰਜਾਬ ਸਰਕਾਰ ਨੂੰ ਮੰਗ ਕਰ ਰਹੇ ਹਾਂ ਕਿ ਪਿੰਡਾਂ ਨੂੰ ਮੁੱਖ ਰੱਖਦੇ ਹੋਏ ਔਰ ਸ਼ਹਿਰ ਦੀ ਖੂਬਸੂਰਤੀ ਨੂੰ, ਸ਼ਹਿਰ ਦੀ ਬਣਤਰ ਨੂੰ ਮੁੱਖ ਰੱਖਦੇ ਹੋਏ ਪਿੰਡਾਂ ਦੇ ਜਿਹੜੇ ਰੂਲ ਹੈ, ਪਿੰਡਾਂ ਦੇ ਜਿਹੜੇ ਬਾਇਲਾਜ਼ ਹੈ, ਉਹ ਸ਼ਹਿਰ ਤੇ ਪਿੰਡਾਂ ਦੇ ਸੁਮੇਲ ਨਾਲ ਦੋਨਾਂ ਪੱਖਾਂ ਨੂੰ ਦੇਖਦੇ ਹੋਏ ਬਣਾਏ ਜਾਣ, ਤਾਂ ਕਿ ਪਿੰਡ ਵਾਸੀਆਂ ਨੂੰ ਦਿੱਕਤ ਨਾ ਆ ਸਕੇ। ਔਰ ਜਦੋਂ ਪਿੰਡ ਸਾਡੇ ਸ਼ਾਮਲ ਹੋਏ, ਖਾਸ ਕਰ ਕੁੰਬੜਾ ਤੇ ਸੋਹਾਣਾ, ਉਸ ਸਮੇਂ ਮੈਂ ਇਹ ਇੱਕ ਇਤਰਾਜ਼, ਉਸ ਸਮੇਂ ਮੈਂ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਸੀਗਾ, ਪੰਚਾਇਤ ਵੱਲੋਂ ਮੈਂ ਲਿਖਤੀ ਤੌਰ ਤੇ ਦਿੱਤਾ ਸੀਗਾ ਵੀ ਜੇ ਤੁਸੀਂ ਪਿੰਡ ਸ਼ਾਮਲ ਕਰਨਾ ਤਾਂ ਅਸੀਂ ਕੋਈ ਨਕਸ਼ਾ ਪੇਸ਼ ਨਹੀਂ ਦੇਵਾਂਗੇ, ਜੇ ਤੁਸੀਂ ਪਿੰਡ ਸ਼ਾਮਲ ਕਰਨਾ ਤਾਂ ਅਸੀਂ ਨਕਸ਼ਾ ਪਾਸ ਨਹੀਂ ਕਰਾਵਾਂਗੇ, ਕਿਉਂਕਿ ਸਾਡੇ ਆਲਰੇਡੀ ਪੁਰਾਣੇ ਮਕਾਨ ਬਣੇ ਹੋਏ ਆ। ਸੋ ਇਸ ਕਰਕੇ ਉਹ ਤੋਂ ਬਾਅਦ ਸਰਕਾਰ ਨੇ ਜਿਹੜੀ ਨੋਟੀਫਿਕੇਸ਼ਨ ਕਰੀ, ਉਹਦੇ 'ਚ ਵੀ ਕਿਹਾ ਵੀ ਸੋਹਾਣਾ ਪੰਚਾਇਤ ਵੱਲੋਂ ਇਤਰਾਜ਼ ਆਇਆ, ਪਰ ਉਹ ਇਤਰਾਜ਼ਾਂ ਦਾ ਕਰਿਆ ਕੀ, ਕੀ ਆਰਡਰ ਹੋਇਆ ਉਹਦੀ ਸਾਨੂੰ ਅਜੇ ਤੱਕ ਕਾਪੀ ਨਹੀਂ ਦਿੱਤੀ। ਸੋ ਇਸ ਕਰਕੇ ਅੱਜ ਤੁਹਾਡੇ ਮਾਧਿਅਮ ਰਾਹੀਂ ਇਹ ਸਰਕਾਰ ਨੂੰ ਅਪੀਲ ਕਰ ਰਹੇ ਹਾਂ ਕਿ ਰਹਿਮ ਕਰੋ, ਪਿੰਡਾਂ ਦੀਆਂ ਜ਼ਮੀਨਾਂ ਅਕਵਾਇਰ ਕਰਕੇ ਸ਼ਹਿਰ ਵਸਿਆ। ਅੱਜ ਤੁਸੀਂ ਪਿੰਡਾਂ ਨੂੰ ਉਜਾੜਤੇ ਹੋਏ ਹੋ, ਜਿਹੜਾ ਕਿ ਸਰਾਸਰ ਗ- ਗਲਤ ਹੈ, ਪਿੰਡਾਂ ਨਾਲ ਧੱਕਾ। ਸੋ ਇਸ ਲਈ ਅੱਜ ਬੇਨਤੀ ਕਰਨ ਦੇ ਲਈ ਆਇਆ ਕਿ ਠੀਕ ਹੈ ਕਿ ਜੇ ਤੁਸੀਂ ਕੋਈ ਕਾਨੂੰਨ ਨਵਾਂ ਬਣਾਓਗੇ, ਜੇ ਤੁਸੀਂ ਨਵੇਂ ਕੋਈ ਬਾਇਲਾਜ਼ ਬਣਾਓਗੇ ਤਾਂ ਪਿੰਡ ਵਾਲੇ ਉਹਦਾ ਸਵਾਗਤ ਕਰਨਗੇ, ਪਰ ਜੇ ਇਹ ਬਾਇਲਾਜ਼ ਨਾਲ ਤੁਸੀਂ ਕੋਈ ਨਕਸ਼ਾ ਪਾਸ ਕਰਾ ਲਓ, ਕਦੀ
ਜਿਹੜੇ ਬਾਇਲਾਜ਼ ਨੇ ਜਿਹੜੇ ਦੋ ਹਜ਼ਾਰ ਚੌਦਾਂ ਦੇ ਨੇ, ਦੋ ਹਜ਼ਾਰ ਚੌਦਾਂ ਤੋਂ ਲੈ ਕੇ ਚੌਵੀ ਚੱਲ ਪਿਆ, ਆਪਾਂ ਦਸ ਸਾਲ ਬਾਅਦ ਕਿਉਂ ਆਏ ਮੁੱਦਾ ਉੱਠਿਆ?
ਸਾਰੇ ਸਮੇਂ-ਸਮੇਂ ਸਿਰ ਮੈਂ ਸਮੇਂ ਦੇ ਜਿਹੜੇ ਮੰਤਰੀ ਰਹੇ ਉਹਨਾਂ ਨੂੰ ਇਹ ਯਾਦ ਵੀ ਦਵਾਉਂਦਾ ਰਿਹਾ ਵੀ ਇਹ ਭਾਈ ਸਾਹਿਬ ਇਹ ਬਾਇਲਾਜ਼ ਬਣਾਓ। ਭਾਵੇਂ ਉਹ ਨਵਜੋਤ ਸਿੱਧੂ ਜੀ ਰਹੇ ਲੋਕਲ ਬੋਡੀਜ਼, ਮੈਂ ਉਹਨਾਂ ਨੂੰ ਵੀ ਉਸ ਸਮੇਂ ਪੱਤਰ ਦਿੱਤਾ। ਉਸ ਤੋਂ ਬਾਅਦ ਪਟਿਆਲੇ ਵਾਲੇ ਆ ਗਏ ਆਪਣੇ ਅਹ, ਬ੍ਰਹਮਿੰਦਰਾ ਜੀ, ਉਹਨਾਂ ਨੂੰ ਵੀ ਲੈਟਰ ਦਿੱਤਾ ਤੇ ਆਹ ਨਵੀਂ ਸਰਕਾਰ ਨੂੰ ਵੀ, ਜਿਹੜੀ ਇਨਕਲਾਬੀ ਸਰਕਾਰ ਹੈ, ਜਿਹੜੀ ਸੱਥਾਂ ਤੋਂ ਚੱਲਣੀ ਸੀ, ਪਿੰਡਾਂ ਤੋਂ ਚੱਲਣੀ ਸੀ, ਉਹਨਾਂ ਨੂੰ ਵੀ ਕਈ ਵਾਰੀ ਅ, ਅਖਬਾਰਾਂ ਰਾਹੀਂ ਵੀ। ਪਰ ਅੱਜ ਇਹ ਰੁਖ ਤੁਹਾਨੂੰ ਤਾਂ ਅਖਤਿਆਰ ਕਰਨਾ ਪਿਆ। ਅੱਜ ਜੇ ਕੋਈ ਘਰ 'ਚ ਆਪਣੇ 'ਚ ਮਾੜੀ ਮੋਟੀ ਤਬਦੀਲੀ ਕਰਕੇ ਕਿਸੇ ਦਾ ਮੰਨ ਲਓ ਫਰਸ਼ ਬੈਠ ਗਿਆ, ਉਹ ਆਪਣੇ ਘਰ 'ਚ ਮਾਰਬਲ ਲਾਣਾ ਚਾਹ ਰਿਹਾ, ਤਾਂ ਉੱਥੇ ਵੀ ਅੱਜ ਕਾਰਪੋਰੇਸ਼ਨ ਵਾਲੇ ਪਹੁੰਚ ਕੇ ਵੀ ਨਾ ਨਾ ਤੁਸੀਂ ਨਹੀਂ ਲਾ ਸਕਦੇ, ਤੁਸੀਂ ਨਕਸ਼ਾ ਪਾਸ ਕਰਾਓ। ਦੱਸੋ ਜੀ, ਹੁਣ ਮਾਰਬਲ ਲਾਉਣ ਦਾ ਨਕਸ਼ਾ ਪਾਸ ਕਰਾਈਏ?
ਸਰ, ਇਹ ਪੂਰਾ ਮਸਲਾ ਜਿਹੜਾ
ਕਿੰਨੇ ਘਰਾਂ ਨੂੰ ਨੋਟਿਸ ਆਇਆ ਜੀ ਹੁਣ ਤੱਕ?
ਘੱਟੋ ਘੱਟ ਮੇਰੇ ਖਿਆਲ ਨਾਲ ਜੇ ਸੁਹਾਣੇ ਪਿੰਡ ਦੀ ਗੱਲ ਕਰੀਏ ਤਾਂ ਪੈਂਤੀ ਚਾਲੀ ਆਏ ਆ, ਵੱਖ-ਵੱਖ ਪਿੰਡਾਂ 'ਚ, ਕੁੰਬੜੇ 'ਚ ਵੀ ਤੀਹ ਪੈਂਤੀ ਆ। ਅਜੇ ਤਾਂ ਅਜੇ ਤਾਂ ਸ਼ੁਰੂਆਤ ਹੈ, ਅਜੇ ਤਾਂ ਤੁਸੀਂ ਦੇਖਿਓ ਜੇ ਨਾ ਇਹਨੂੰ ਕੋਈ ਨੱਥ ਪਾਈ। ਮੈਂ ਸਾਰੇ ਇਲਾਕਾ ਵਾਲਿਆਂ ਨੂੰ ਇਹੀ ਬੇਨਤੀ ਕਰਦਾ ਕਿ ਇਸ ਮਸਲੇ ਤੇ ਇਕੱਠੇ ਹੋਈਏ, ਪਾਰਟੀਬਾਜ਼ੀ ਛੱਡੀਏ। ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸਾਡੇ ਮੇਅਰ ਸਾਹਿਬ, ਸਾਡੇ ਐਮਐਲਏ ਸਾਹਿਬ ਨੂੰ ਮੈਂ ਬੇਨਤੀ ਕਰੂੰਗਾ ਵੀ ਤੁਸੀਂ ਚੰਗੇ ਬਿਲਡਰ ਹੋ, ਚੰਗੇ ਵਧੀਆ ਉਹ ਹੈ, ਤੁਹਾਨੂੰ ਪਤਾ ਨਹੀਂ ਵੀ ਪਿੰਡਾਂ 'ਚ ਇਹ ਹਾਲਾਤ ਬਣਦੇ ਜਾ ਰਹੇ ਹੈ ਤੇ ਪਿੰਡਾਂ ਦੀ ਕੋਈ ਸਾਰ ਲਓ ਤੁਸੀਂ, ਤੁਹਾਨੂੰ ਲੋਕਾਂ ਨੇ ਨੁਮਾਇੰਦੇ ਚੁਣਿਆ। ਤੇ ਮੈਂ ਆਪਣੇ ਕੌਂਸਲਰ ਸਾਹਿਬਾਨ ਨੂੰ ਵੀ ਬੇਨਤੀ ਕਰੂੰਗਾ, ਭਾਵੇਂ ਉਹ ਸ਼ਾਹੀ ਮਾਜਰਾ, ਕੁੰਬੜਾ, ਸੋਹਾਣਾ, ਮਟੌਰ, ਜਿਹੜੇ ਪਿੰਡਾਂ ਦੇ ਸਾਡੇ ਕੌਂਸਲਰ ਹੈ ਮਦਨਪੁਰ, ਉਹ ਸਾਰੇ ਉਹ ਵੀ ਸੁਹਿਰਦ ਹੋਣ, ਇਸ ਮਸਲੇ ਨੂੰ ਕਾਰਪੋਰੇਸ਼ਨ ਦੇ ਵਿੱਚ ਵੀ ਚੱਕਣ।
ਦੇਖੋ, ਗੱਲ ਇਹ ਹੈ ਵੀ ਜਿਹੜੇ ਬਾਈਲਾਜ਼ ਬਣਦੇ ਨੇ ਨਾ ਜੀ, ਉਹ ਪੂਰੀ ਸਟੇਟ ਦੇ ਲਈ ਬਣਦੇ ਨੇ, ਇਕੱਲੇ ਮੋਹਾਲੀ ਹਲਕੇ ਦੇ ਲਈ ਨਹੀਂ ਬਣੇ ਹੋਏ ਹੈ ਅਤੇ ਨਾ ਹੀ ਬਣਨੇ ਨੇ, ਅਤੇ ਜੇ ਕੋਈ ਵੀ ਚੇਂਜ ਹੋਣੀ ਆ ਤਾਂ ਉਹ ਪੂਰੇ ਪੰਜਾਬ ਦੇ ਵਿੱਚ ਹੀ ਹੋਣੀ ਆ। ਮੇਰੇ ਮਸਲਾ ਕੋਈ ਐਸਾ ਧਿਆਨ ਦੇ ਵਿੱਚ ਹੈ ਨਹੀਂ ਵੀ ਜਿਹਦੇ ਜਿਹੜੇ ਕਿਹੜੇ ਬਾਈਲਾਜ ਐਸੇ ਨੇ ਜਿਹੜੇ ਲੋਕਾਂ ਨੂੰ ਤੰਗ ਪਰੇਸ਼ਾਨ ਕਰਦੇ ਅਤੇ ਕਿਹੜੇ ਚੇਂਜ ਕਰਨੇ ਨੇ, ਅਤੇ ਉਹ ਮੇਰੇ ਧਿਆਨ 'ਚ ਨਹੀਂ ਹੈ। ਲੇਕਿਨ ਮੈਂ ਇਹ ਸਮਝਦਾ ਵੀ ਜਿਹੜੇ ਬਾਈਲਾਜ ਬਣਾਏ ਜਾਂਦੇ ਨੇ, ਕੋਈ ਵੀ ਕਿਸੇ ਕਿਸਮ ਦਾ ਕੋਈ ਰੂਲ ਬਣਾਇਆ ਜਾਂਦਾ, ਰੈਗੂਲੇਸ਼ਨ ਬਣਾਇਆ ਜਾਂਦਾ, ਕੋਈ ਐਕਟ ਬਣਾਇਆ ਜਾਂਦਾ, ਉਹ ਲੋਕਾਂ ਦੀ ਜਾਨ ਮਾਲ ਸਿਹਤ ਨੂੰ ਮੁੱਖ ਰੱਖ ਕੇ ਬਣਾਇਆ ਜਾਂਦਾ। ਲੋਕਾਂ ਲੋਕ ਹਿੱਤ ਦੇ ਵਿੱਚ ਸਰਕਾਰ ਬਣਾਉਂਦੀ, ਕਿਉਂਕਿ ਡੈਮੋਕ੍ਰੇਸੀ ਆ, ਡੈਮੋਕ੍ਰੇਸੀ ਸਿਸਟਮ ਦੇ ਵਿੱਚ ਲੋਕ ਹਿੱਤ ਦੇ ਵਿੱਚ ਹੀ ਜਿਹੜੇ ਮਤਲਬ ਬਣਨੇ ਨੇ, ਬਣਦੇ ਨੇ ਜਿਹੜੇ ਕਾਨੂੰਨ ਬਣਦੇ ਨੇ। ਤਾਂ ਮੈਂ ਇਹ ਸਮਝਦਾ ਵੀ ਕੋਈ ਕਾਨੂੰਨ ਐਸਾ ਨਹੀਂ ਹੈਗਾ ਜਿਹੜਾ ਲੋਕ ਹਿੱਤ ਵਿੱਚ ਨਾ ਹੋਵੇ। ਹਾਂ, ਕਿਤੇ ਨਾ ਕਿਤੇ ਕੋਈ ਕਿਸੇ ਕਿਸਮ ਦਾ ਰਹਿ ਸਕਦੀ ਹੈ ਕਮੀ, ਅਤੇ ਜੇ ਕੋਈ ਕਮੀ ਮੇਰੇ ਧਿਆਨ 'ਚ ਆਊਗੀ, ਮੈਂ ਸਰਕਾਰ ਤੱਕ ਜ਼ਰੂਰ ਪਹੁੰਚਦੀ ਕਰੂੰਗਾ।
ਇੱਕ ਉਹਨਾਂ ਨੇ ਹੋਰ ਕਹੀ ਹੈ ਗੱਲ ਵੀ ਜਿਹੜੇ ਲੋਕਾਂ ਨੂੰ ਨੋਟਿਸਿਸ ਆ ਰਹੇ ਨੇ ਤੇ ਲੋਕ ਪਰੇਸ਼ਾਨ ਨੇ, ਕੀ ਇੱਦਾਂ ਦੀ ਕੋਈ ਹੈਗੀ ਹੈ ਜਿਹੜੇ ਪੁਰਾਣੇ ਬਣੇ ਹੋਏ ਨੇ ਉਹਨਾਂ ਨੂੰ ਕੋਈ ਤਕਲੀਫ ਨਹੀਂ ਆਉਣ ਦਿੱਤੀ ਜਾਵੇਗੀ ਤੇ ਨਵੀਂ ਉਸਾਰੀ ਦੇ ਉੱਪਰ?
ਦੇਖੋ, ਜਿਹੜੇ ਨੋਟਿਸ ਆ ਰਹੇ ਹੋਣਗੇ, ਮੈਨੂੰ ਨਹੀਂ ਪਤਾ ਵੀ ਮਿਊਨਿਸਪਲ ਕਾਰਪੋਰੇਸ਼ਨ ਦਾ ਕੰਮ ਹੈ ਵੀ ਕੀ ਕਾ ਕਿਉਂ ਆ ਰਹੇ ਨੇ, ਕਾਹਤੇ ਆ ਰਹੇ ਨੇ। ਲੇਕਿਨ ਮੈਂ ਮੇਅਰ ਰਿਹਾ, ਮੈਨੂੰ ਪਤਾ ਵੀ ਜਿਹੜੀਆਂ ਉਸਾਰੀਆਂ ਹੋਈਆਂ ਹੋਈਆਂ ਨੇ ਉਹ ਐਜ it is ਨੇ, ਉਹਨਾਂ ਨੂੰ ਕੋਈ ਨਹੀਂ ਰੋਕ ਸਕਦਾ ਨਾ ਟੋਕ ਸਕਦਾ। ਜੋ ਉਹ ਉੱਥੇ ਕਰਨਾ ਚਾਹਣ ਉਹ ਕਰ ਸਕਦੇ ਨੇ, ਪੁਰਾਣੀਆਂ ਉਸਾਰੀਆਂ ਜਿਹੜੀਆਂ ਹੋਈਆਂ। ਹਾਂ, ਕੋਈ ਕੋਈ ਨਵੀਂ ਉਸਾਰੀ ਕਰਦਾ, ਢਾਹ ਕੇ ਕੋਈ ਕਰਦਾ ਜਾਂ ਕੁਛ ਕਰਦਾ, ਉਹਦੇ ਲਈ ਉਹ ਬਹੁਤ ਜ਼ਰੂਰੀ ਨੇ ਰੂਲ ਅਤੇ ਰੈਗੂਲੇਸ਼ਨ ਜਿਹੜੇ ਬਣਾਏ ਹੋਏ ਨੇ, ਕਿਉਂਕਿ ਮੈਂ ਪਹਿਲਾਂ ਹੀ ਦੱਸ ਚੁੱਕਿਆ ਵੀ ਉਹ ਇਸ ਕਰਕੇ ਬਣੇ ਹੋਏ ਨੇ ਵੀ ਲੋਕਾਂ ਦੀ ਸਿਹਤ ਨੂੰ ਮੁੱਖ ਰੱਖਦੇ ਹੋਏ, ਵੀ ਹਵਾ ਆਵੇ ਮਤਲਬ ਫਰੈਸ਼, ਧੁੱਪ ਆਵੇ ਫਰੈਸ਼, ਤਾਂ ਕਿ ਲੋਕਾਂ ਦੀ ਸਿਹਤ ਆ ਜਿਹੜੀ ਉਹ ਲੋਕ ਜਿਹੜੇ ਸਿਹਤਯਾਬ ਰਹਿਣ ਅਤੇ ਲੋਕਾਂ ਨੂੰ ਕੋਈ ਬਿਮਾਰੀਆਂ ਨਾ ਹੋਣ, ਇਸ ਕਰਕੇ ਰੂਲ ਬਣੇ ਹੋਏ ਨੇ। ਫਿਰ ਵੀ ਜੇ ਕਿਤੇ ਨਾ ਕਿਤੇ ਕੋਈ ਘਾਟ ਰਹਿ ਗਈ ਆ ਤਾਂ ਆਪਾਂ ਕੋਸ਼ਿਸ਼ ਕਰਾਂਗੇ ਉਹਨਾਂ ਨੂੰ ਠੀਕ ਕਰਨ ਦੀ।
ਤੇ ਜਿਹੜੇ ਜਿਹੜੇ ਹੁਣ ਇਹ ਨੋਟਿਸਿਸ ਆ ਰਹੇ, ਕੀ ਫਿਰ ਇਹ ਇਹ ਜਿਹੜੇ ਨਜਾਇਜ਼ ਨਵੇਂ ਸਿਰੇ ਉਸਾਰੀਆਂ ਕਰ ਰਹੇ ਨੇ, ਨਜਾਇਜ਼ ਕਰ ਰਹੇ ਨੇ, ਇਸ ਕਰਕੇ ਉਹਨਾਂ ਨੂੰ ਨੋਟਿਸਿਸ ਹੋ ਰਹੇ ਨੇ?
ਦੇਖੋ, ਤੁਹਾਨੂੰ ਸਾਰਿਆਂ ਨੂੰ ਪਤਾ ਪਿਛਲੇ ਸਮੇਂ ਕੈਜੂਅਲਟੀ ਹੋਈਆਂ, ਦੋ ਬੱਚੇ ਮਰ ਗਏ। ਉਹ ਬਿਲਕੁਲ ਨਹੀਂ ਸੀ ਮਰਦੇ ਜੇ ਕਿਤੇ ਰੂਲ ਐਂਡ ਰੈਗੂਲੇਸ਼ਨ ਨੂੰ ਅਪਣਾਇਆ ਹੁੰਦਾ। ਇੱਥੇ ਹੁੰਦਾ ਕੀ ਆ ਵੀ ਜ਼ਮੀਨਾਂ ਮਤਲਬ ਜਿਹੜੇ ਪਲੋਟ ਨੇ ਪਿੰਡਾਂ 'ਚ ਖਰੀਦ ਲੈਂਦੇ ਨੇ ਬਾਹਰੋਂ ਬੰਦੇ ਆ ਕੇ, ਆ ਕੇ ਪੀ ਜੀ ਬਣਾਉਂਦੇ ਨੇ ਬਿਨਾਂ ਕਿਸੇ ਅਪਰੂਵਲ ਤੋਂ, ਬਿਨਾਂ ਕਿਸੇ ਰੂਲ ਐਂਡ ਰੈਗੂਲੇਸ਼ਨ ਨੂੰ ਅਪਣਾਏ ਹੋਏ, ਅਤੇ ਉਹ ਤੋਂ ਬਾਅਦ ਉਹ ਅੱਠ ਅੱਠ ਦਸ ਦਸ ਮੰਜ਼ਿਲਾਂ ਬਣਾ ਕੇ ਬਹਿ ਜਾਂਦੇ ਨੇ ਅਤੇ ਬੈਠ ਕੇ ਉੱਥੇ ਫਿਰ ਨਾ ਤਾਂ ਕੋਈ ਪਾਣੀ ਦੀ ਉੱਥੇ ਸਮੱਸਿਆ, ਸਾਰੇ ਪਾਣੀ ਦੀ ਸਮੱਸਿਆ ਆ ਜਾਂਦੀ ਹੈ ਪਿੰਡਾਂ ਦੇ ਵਿੱਚ, ਅਤੇ ਬਿਜਲੀ ਦੀ ਸਮੱਸਿਆ ਆ ਜਾਂਦੀ ਹੈ, ਕਿਉਂਕਿ ਜਿੰਨੀ ਕਿਸੇ ਨੂੰ ਦੱਸਿਆ ਤਾਂ ਹੁੰਦਾ ਨਹੀਂ ਵੀ ਕਿੰਨੀ ਡੈਂਸਿਟੀ ਹੈ ਉੱਥੇ, ਕਿੰਨੇ ਬੰਦੇ ਆਉਣੇ ਨੇ, ਕਿਉਂਕਿ ਪਾਸ ਨਹੀਂ ਕੀਤਾ ਹੁੰਦਾ। ਇਸ ਕਰਕੇ ਕਿਤੇ ਨਾ ਕਿਤੇ ਨਾ ਜੀ ਇਹ ਜਿਹੜਾ ਨਜਾਇਜ਼ ਕੰਮ ਜਿਹੜੇ ਹੁੰਦੇ ਨੇ ਉਹਨਾਂ ਨੂੰ ਉਤਸ਼ਾਹਿਤ ਕਰਨ ਲਈ ਸ਼ਾਇਦ ਮੇਰਾ ਖਿਆਲ ਆ ਵੀ ਮੁੱਖ ਸੇਵਾਦਾਰ ਸ਼ਾਇਦ ਕਹਿ ਰਹੇ ਹੋਣਗੇ, ਪਰ ਮੈਂ ਇਹ ਕਹਿੰਦਾ ਵੀ ਇਨਸਾਨ ਦੀ ਬੜੀ ਕੀਮਤ ਹੈ। ਦੋ ਬੱਚੇ ਮਰ ਗਏ, ਉਹਦਾ ਕੋਈ ਕਿਸੇ ਕਿਸਮ ਦਾ ਕੀਮਤ ਨਹੀਂ ਲਾਈ ਜਾ ਸਕਦੀ। ਮੈਂ ਹਲਕਾ ਇੰਚਾਰਜ, ਹਲਕਾ ਐਮ ਐਲ ਏ ਹੋਣ ਦੇ ਨਾਤੇ ਬਿਲਕੁਲ ਨਹੀਂ ਇਹ ਚਾਹਾਂਗਾ ਵੀ ਕੋਈ ਕੈਜੂਅਲਟੀ ਅੱਗਿਓਂ ਵੀ ਇੱਦਾਂ ਦੀ ਹੋਵੇ ਜਾਂ ਗਲਤ ਜਿਹੜੀਆਂ ਬਿਲਡਿੰਗਾਂ ਇੱਦਾਂ ਦੀਆਂ ਬਣਨ ਅਤੇ ਬਣ ਜਿਹੜੀਆਂ ਬਣਨ ਤੋਂ ਬਾਅਦ ਡਿੱਗਣ ਜਾਂ ਡਿੱਗਣ ਤੋਂ ਬਾਅਦ ਮਤਲਬ ਜਾਂ ਡਿੱਗਣ ਜਾਂ ਕੋਈ ਕਿਸੇ ਕਿਸਮ ਦੀ ਕੋਈ ਅੱਗ ਲੱਗ ਜਾਵੇ, ਕੋਈ ਕੁਛ ਹੋ ਜਾਵੇ, ਐਸਾ ਘਟਨਾ ਵਾਪਰ ਜਾਵੇ ਅਤੇ ਬੱਚੇ ਜਿਹੜੇ ਅੰਦਰ ਉਹ ਰਹਿ ਜਾਣ, ਮੈਂ ਇਹ ਬਿਲਕੁਲ ਨਹੀਂ ਚਾਹੁੰਦਾ ਅਤੇ ਨਾ ਹੀ ਮੈਂ ਇਹ ਹੋਣ ਦੇਣਾ।
ਮਤਲਬ ਤੁਸੀਂ ਇਹ ਕਹਿੰਦੇ ਹੋ ਵੀ ਜਿਹੜੇ ਬੰਦੇ ਆਲਰੇਡੀ ਪੁਰਾਣੇ ਬੈਠੇ ਨੇ, ਉਹ ਆਪਣੀ ਰੈਨੋਵੇਸ਼ਨਸ ਵੀ ਕਰ ਸਕਦੇ ਨੇ, ਪਰ ਉਹਨਾਂ ਨੂੰ ਕੋ- ਕੋਈ ਛੇੜਿਆ ਨਹੀਂ ਜਾਊਗਾ, ਨਵੀਂ ਉਸਾਰੀ।
ਕੋਈ ਕਿਸੇ ਕਿਸਮ ਦੀ ਛੇੜਛਾੜ ਨਹੀਂ, ਨਾ ਨਾ ਨਾ, ਕਿਸੇ ਕਿਸਮ ਦੀ ਕੋਈ ਪ੍ਰੋਬਲਮ ਨਹੀਂ ਹੈ।
ਐਦਾਂ ਦੀਆਂ ਹੋਰ ਨਵੀਆਂ ਤੇ ਤਾਜ਼ਾ ਖਬਰਾਂ ਦੇਖਣ ਦੇ ਲਈ ਜੁੜੇ ਰਹੋ Nabaz e punjab ਚੈਨਲ ਦੇ ਨਾਲ। ਧੰਨਵਾਦ।